2 ਸਾਲ ਹੋ ਗਏ ਬਾਬਾ ਜੀ ਕੋਲ, ਜੋ ਮੰਗਿਆ ਪੂਰਾ ਮਿਲਿਆ ਮੈਨੂੰ ਬਾਬਾ ਜੀ ਕੋਲੋਂ।
ਜਿਹੜਾ ਕੋਈ ਆਂਦਾ, ਸਰਦਾ ਪੂਰੀ ਹੁੰਦੀ ਹੈ।
ਸੀ ਮੈਂ ਕਰਜ਼ੇ ਥੱਲੇ ਬਹੁਤ ਲੱਗੀ ਹੋਈ ਸੀ, ਬਾਬਾ ਜੀ ਨੇ ਮੇਰੀ ਬਹੁਤ ਬਹੁਤ ਵੋਟ ਕੀਤਾ। ਬਾਬਾ ਜੀ ਨੇ, ਸ਼ੁਕਰਾਨਾ ਕਰਦੀ ਹਾਂ ਬਾਬਾ ਜੀ ਦਾ। ਬਾਬਾ ਦੀਪ ਸਿੰਘ ਦੇ ਜਿਹੜਾ ਵੀ ਸਥਾਨ ਤੇ ਆਂਦਾ, ਜੋ ਮੰਗੋ ਪੂਰਾ ਮਿਲਦਾ ਹੈਗਾ। 2 ਸਾਲ ਹੋ ਗਏ ਬਾਬਾ ਜੀ ਕੋਲ, ਜੋ ਮੰਗਿਆ ਪੂਰਾ ਮਿਲਿਆ ਮੈਨੂੰ ਬਾਬਾ ਜੀ ਕੋਲੋਂ। ਜੋ ਵੀ ਇੱਛਾ ਸੀ ਸਭ ਮਿਲਦਾ ਹੈਗਾ ਵੈ। ਤਨ ਮਨ ਨਾਲ ਆਓ ਬਾਬਾ ਦੀਪ ਸਿੰਘ ਦੇ, ਵਿਸ਼ਵਾਸ ਨਾਲ ਆਓ, ਸਭ ਕੁਝ ਮਿਲਦਾ ਹੈ। ਝੋਲੀਆਂ ਬਾਬਾ ਦੀਪ ਸਿੰਘ ਜੀ ਭਰਦੇ ਭਰਦੇ ਹੈ। ਵਾਹਿਗੁਰੂ ਜੀ।
ਬਾਕੀ ਮੰਨ ਲਓ ਹੋਰ ਵੀ ਲੋਕਾਂ ਦੀਆਂ ਜਿੱਦਾਂ ਵਿਸ਼ੇਸ ਪੂਰੀਆਂ ਦੀਆਂ, ਤੁਹਾਡੀ ਵੀ ਸੀ ਕੋਈ?
ਹਾਂਜੀ, ਮੇਰੀ ਵੀ ਵਿਸ਼ ਪੂਰੀ ਹੋਈ ਹੈ ਬਾਬਾ ਜੀ ਨੇ, ਬਾਬਾ ਦੀਪ ਸਿੰਘ ਨੇ। ਜਿਨ੍ਹਾਂ ਕੋਲ ਲੈਣਾ ਸੀ, ਮੈਂ ਕਰਜ਼ੇ ਥੱਲੇ ਬਹੁਤ ਲੱਗੀ ਹੋਈ ਸੀ, ਬਾਬਾ ਜੀ ਨੇ ਮੇਰੀ ਬਹੁਤ ਬਹੁਤ ਵੋਟ ਕੀਤਾ। ਬਾਬਾ ਜੀ ਨੇ, ਸ਼ੁਕਰਾਨਾ ਕਰਦੀ ਹਾਂ ਬਾਬਾ ਜੀ ਦਾ ਬਹੁਤ ਬਹੁਤ।
ਚਲੋ ਜੀ, ਮੜੇ ਦਿਓ ਸਾਈਡ।
ਹਾਂਜੀ, ਬਾਬਾ ਦੀਪ ਜੀ ਨੇ ਮੈਨੂੰ ਕੱਢਿਆ, 3 ਸਾਲ ਹੋ ਗਏ ਮੈਨੂੰ ਆਂਦੀ ਨੂੰ।
ਯਾਨੀ ਕਿ ਹਰੇਕ ਚੁਪਹਿਰਾ ਸਾਹਿਬ ਤੇ ਆਉਂਦੇ?
ਹਾਂਜੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਬਹੁਤ ਬਹੁਤ। ਸਭ ਆਪਣੇ ਤਨ ਮਨ ਨਾਲ ਆਉਣ, ਸਭ ਪੂਰੀਆਂ ਕਰਦੇ ਆ ਬਾਬਾ ਦੀਪ ਸਿੰਘ ਜੀ।
ਸਭ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਬਾਬੇ ਦੀ ਚੜ੍ਹਦੀ ਕਲਾ ਹੈ ਪੂਰੀ। ਬਾਬਾ ਦੀਪ ਸਿੰਘ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਜਿਹੜਾ ਕੋਈ ਆਂਦਾ, ਸਰਦਾ ਪੂਰੀ ਹੁੰਦੀ ਹੈ।
ਕਿੰਨੇ ਟਾਈਮ ਤੋਂ ਲਗਾਤਾਰ ਆਉਂਦੇ ਹੋ?
ਅਸੀਂ 5-6 ਵਾਰੀ ਆ ਚੁੱਕੇ ਹਾਂ।
ਕਿਹੜੀ ਜਗ੍ਹਾ ਤੋਂ ਆਏ ਹੋ?
ਇੱਥੇ ਲੁਧਿਆਣੇ ਦੇ ਹਾਂ, ਜੇ ਬਲਾਕ ਦੇ।
ਲਗਾਤਾਰ ਹੀ?
ਹਾਂਜੀ।
ਜਿਹਦੇ ਲੋਕਾਂ ਦੀਆਂ ਵਿਸ਼ੇਸ ਪੂਰੀਆਂ ਹੋਈਆਂ, ਤੁਹਾਡੀਆਂ ਵੀ ਕੋਈ ਸੀਗੀਆਂ?
ਚਲੋ, ਬਾਬਾ ਆਪੇ ਪੂਰੀ ਕਰੂਗਾ। ਅਜੇ ਤਾਂ ਨਹੀਂ ਹੋਈ, ਹੋ ਜਾਊਗੀ। ਉਮੀਦਾਂ ਨਾਲ ਹੀ ਨੇ ਕੰਮ, ਉਮੀਦ ਹੈਗੀ, ਸਭ ਉਮੀਦਾਂ ਨਾਲ ਹੀ ਸਾਰੇ ਕਾਰਜ ਪੂਰੇ ਹੁੰਦੇ ਨੇ। ਠੀਕ ਹੈ ਜੀ, ਮਿਹਰਬਾਨੀ।
2 ਮਹੀਨੇ ਹੋ ਗਏ ਨੇ। ਬਹੁਤ ਵਧੀਆ ਹੈ, ਇੱਥੇ ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਮਿਲਦਾ।
ਕਿੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ?
ਬਹੁਤ ਵਧੀਆ ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ।
ਹਰੇਕ ਚੁਪਹਿਰੇ ਤੇ ਆਉਂਦੇ ਹੋ?
ਹਾਂਜੀ, ਬਹੁਤ ਵਧੀਆ ਮਿਲਦਾ।
ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਲੁਧਿਆਣੇ ਤੋਂ ਹੀ ਆਉਂਦੇ ਹਾਂ, ਦੁਗਰੀ ਤੋਂ।
ਜਿਵੇਂ ਕਈਆਂ ਦੇ ਲੋਕਾਂ ਦੇ ਇੱਥੇ ਜਿਹੜੇ ਦੁੱਖ ਦੂਰ ਹੁੰਦੇ ਆ ਜਾਂ ਮਨੋਕਾਮਨਾ ਪੂਰੀਆਂ ਹੁੰਦੀਆਂ, ਤੁਹਾਡੀ ਵੀ ਕੋਈ ਵਿਸ਼ੇਸ ਸੀਗੀ ਇੱਦਾਂ?
ਹਾਂਜੀ, ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਹੋਈ, ਅੱਗੋਂ ਵੀ ਕਰਨਗੇ ਬਾਬਾ ਜੀ।
ਬਾਬਾ ਦੀਪ ਸਿੰਘ ਦੇ ਜਿਹੜਾ ਵੀ ਸਥਾਨ ਤੇ ਆਂਦਾ, ਜੋ ਮੰਗੋ ਪੂਰਾ ਮਿਲਦਾ ਹੈਗਾ। 2 ਸਾਲ ਹੋ ਗਏ ਬਾਬਾ ਜੀ ਕੋਲ, ਜੋ ਮੰਗਿਆ ਪੂਰਾ ਮਿਲਿਆ ਮੈਨੂੰ ਬਾਬਾ ਜੀ ਕੋਲੋਂ। ਜੋ ਵੀ ਇੱਛਾ ਸੀ ਸਭ ਮਿਲਦਾ ਹੈਗਾ ਵੈ। ਤਨ ਮਨ ਨਾਲ ਆਓ ਬਾਬਾ ਦੀਪ ਸਿੰਘ ਦੇ, ਵਿਸ਼ਵਾਸ ਨਾਲ ਆਓ, ਸਭ ਕੁਝ ਮਿਲਦਾ ਹੈ। ਝੋਲੀਆਂ ਬਾਬਾ ਦੀਪ ਸਿੰਘ ਜੀ ਭਰਦੇ ਭਰਦੇ ਹੈ। ਵਾਹਿਗੁਰੂ ਜੀ।
ਬਾਕੀ ਵੀ ਲੋਕਾਂ ਦੀਆਂ ਜਿੱਦਾਂ ਵਿਸ਼ੇਸ ਪੂਰੀਆਂ ਹੁੰਦੀਆਂ, ਤੁਹਾਡੀ ਵੀ ਸੀ ਕੋਈ?
ਹਾਂਜੀ, ਮੇਰੀ ਵੀ ਵਿਸ਼ ਪੂਰੀ ਹੋਈ ਹੈ ਬਾਬਾ ਜੀ ਨੇ, ਬਾਬਾ ਦੀਪ ਸਿੰਘ ਨੇ। ਜਿਨ੍ਹਾਂ ਕੋਲ ਲੈਣਾ ਸੀ, ਮੈਂ ਕਰਜ਼ੇ ਥੱਲੇ ਬਹੁਤ ਲੱਗੀ ਹੋਈ ਸੀ, ਬਾਬਾ ਜੀ ਨੇ ਮੇਰੀ ਬਹੁਤ ਬਹੁਤ ਵੋਟ ਕੀਤਾ। ਬਾਬਾ ਜੀ ਨੇ ਸ਼ੁਕਰਾਨਾ ਕਰਦੀ ਹਾਂ ਬਾਬਾ ਜੀ ਦਾ ਬਹੁਤ ਬਹੁਤ।
ਇਮੋਸ਼ਨਲ ਵੀ ਹੋ ਗਏ ਹੋ ਤੁਸੀਂ ਕਿ ਮਤਲਬ ਕਾਫੀ ਦੁੱਖਾਂ ਚੋਂ ਨਿਕਲੇ ਹੋ।
ਹਾਂਜੀ, ਬਾਬਾ ਦੀਪ ਜੀ ਨੇ ਮੈਨੂੰ ਕੱਢਿਆ, 3 ਸਾਲ ਹੋ ਗਏ ਮੈਨੂੰ ਆਂਦੀ ਨੂੰ।
ਯਾਨੀ ਕਿ ਹਰੇਕ ਚੁਪਹਿਰਾ ਸਾਹਿਬ ਤੇ ਆਉਂਦੇ ਹੋ।
ਹਾਂਜੀ, ਬਾਬਾ ਦੀਪ ਸਿੰਘ ਜੀ ਕਿਰਪਾ ਕਰਦੇ ਬਹੁਤ ਬਹੁਤ, ਸਭ ਆਪਣੇ ਤਨ ਮਨ ਨਾਲ ਆਉਣ, ਸਭ ਪੂਰੀਆਂ ਕਰਦੇ ਆ ਬਾਬਾ ਦੀਪ ਸਿੰਘ ਜੀ।
ਸਭ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਬਾਬੇ ਦੀ ਚੜ੍ਹਦੀ ਕਲਾ ਹੈ ਪੂਰੀ। ਬਾਬਾ ਦੀਪ ਸਿੰਘ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ। ਜਿਹੜਾ ਕੋਈ ਆਂਦਾ, ਸਰਦਾ ਪੂਰੀ ਹੁੰਦੀ ਹੈ।
ਕਿੰਨੇ ਟਾਈਮ ਤੋਂ ਲਗਾਤਾਰ ਆਉਂਦੇ ਹੋ?
ਅਸੀਂ ਪੰਜ ਛੇ ਵਾਰੀ ਆ ਚੁੱਕੇ ਹਾਂ।
ਕਿਹੜੀ ਜਗ੍ਹਾ ਤੋਂ ਆਏ ਹੋ?
ਇੱਥੇ ਲੁਧਿਆਣੇ ਦੇ ਹਾਂ, ਜੇ ਬਲਾਕ ਦੇ।
ਲਗਾਤਾਰ ਹੀ ਆਉਂਦੇ?
ਹਾਂਜੀ। ਠੀਕ।
ਜਿੱਦਾਂ ਲੋਕਾਂ ਦੀਆਂ ਵਿਸ਼ੇਸ ਪੂਰੀਆਂ ਹੋਈਆਂ, ਤੁਹਾਡੀਆਂ ਵੀ ਕੋਈ ਸੀਗੀਆਂ?
ਚਲੋ, ਬਾਬਾ ਆਪੇ ਪੂਰੀ ਕਰੂਗਾ। ਅਜੇ ਤਾਂ ਨਹੀਂ ਹੋਈ, ਹੋ ਜਾਊਗੀ। ਉਮੀਦਾਂ ਨਾਲ ਹੀ ਨੇ ਕੰਮ, ਉਮੀਦ ਹੈਗੀ, ਸਭ ਉਮੀਦਾਂ ਨਾਲ ਹੀ ਸਾਰੇ ਕਾਰਜ ਪੂਰੇ ਹੁੰਦੇ ਨੇ। ਠੀਕ ਹੈ ਜੀ, ਮਿਹਰਬਾਨੀ।
ਇਹ ਤੁਹਾਨੂੰ ਇੱਥੇ ਆਉਂਦੇ
2 ਮਹੀਨੇ ਹੋ ਗਏ ਨੇ। ਬਹੁਤ ਵਧੀਆ ਹੈ, ਇੱਥੇ ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਮਿਲਦਾ।
ਕਿੰਨਾ ਕੁ ਸਕੂਨ ਮਿਲਦਾ ਇੱਥੇ ਆ ਕੇ?
ਬਹੁਤ ਵਧੀਆ ਸਕੂਨ ਮਿਲਦਾ ਹੈ, ਸ਼ਾਂਤੀ ਮਿਲਦੀ ਹੈ।
ਹਰੇਕ ਚੁਪਹਿਰੇ ਤੇ ਆਉਂਦੇ ਹੋ?
ਹਾਂਜੀ, ਬਹੁਤ ਵਧੀਆ ਮਿਲਦਾ।
ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਲੁਧਿਆਣੇ ਤੋਂ ਹੀ ਆਉਂਦੇ ਹਾਂ, ਦੁੱਗਰੀ ਤੋਂ। ਹਾਂਜੀ।
ਜਿਵੇਂ ਕਈਆਂ ਦੇ ਲੋਕਾਂ ਦੇ ਇੱਥੇ ਜਿਹੜੇ ਦੁੱਖ ਦੂਰ ਹੁੰਦੇ ਆ ਜਾਂ ਮਨੋਕਾਮਨਾ ਪੂਰੀਆਂ ਹੁੰਦੀਆਂ, ਤੁਹਾਡੀ ਵੀ ਕੋਈ ਵਿਸ਼ੇਸ ਸੀਗੀ ਇੱਦਾਂ?
ਹਾਂਜੀ, ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਹੋਈ, ਅੱਗੋਂ ਵੀ ਕਰਨਗੇ ਬਾਬਾ ਜੀ।